ਫਲੈਸ਼ ਬੰਦ ਕਰੋ ਬਈ, ਅੰਦਰ ਜੀ ਬੰਦ ਕਰ ਦਿਓ।
ਹੁਸ਼ਿਆਰਪੁਰ ਤੋਂ
ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇ ਫੇਸਬੁੱਕ ਪੇਜ ਤੇ ਇੱਕ ਵਾਰ ਮੁੜ ਤੋਂ। ਮੈਂ ਚੇਤਨ ਕਾਸ਼ਫ। ਇਸ ਵਕਤ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਸ਼ਹਿਰ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਸਮੁੱਚਾ ਜਿਹੜਾ ਪ੍ਰਸ਼ਾਸਨਿਕ ਅਮਲਾ ਹੈ, ਤਮਾਮ ਹੁਸ਼ਿਆਰਪੁਰ ਦਾ ਜਿਹੜਾ ਮੀਡੀਆ ਹੁਸ਼ਿਆਰਪੁਰ ਦੇ ਸਥਾਨਕ ਬੇਹੱਦ ਭੀੜ ਭੜੱਕੇ ਵਾਲੇ ਬਾਜ਼ਾਰ ਯਾਨੀ ਕਿ ਘੰਟਾ ਘਰ ਚੌਂਕ ਦੇ ਵਿੱਚ ਮੌਜੂਦ ਹੈ ਤੇ ਹੁਣੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹ ਸਾਇਰਨ ਵੀ ਵੱਜਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਅੱਠ ਵਜੇ ਦਾ ਜੋ ਪ੍ਰਸ਼ਾਸਨ ਵੱਲੋਂ ਸਮਾਂ ਦਿੱਤਾ ਗਿਆ ਸੀ ਕਿ ਅੱਠ ਵਜੇ ਜਿਹੜਾ ਦੋ ਮਿੰਟ ਤੱਕ ਲਗਾਤਾਰ ਸਾਇਰਨ ਵੱਜੇਗਾ, ਤਾਂ ਉਸ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਬਲੈਕ ਆਊਟ ਕੀਤਾ ਜਾਵੇਗਾ। ਤਾਂ ਲਾਈਵ ਤਸਵੀਰਾਂ ਹੁਣ ਤੁਹਾਨੂੰ ਅਸੀਂ ਹੁਸ਼ਿਆਰਪੁਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਹਰ ਪਾਸੇ ਸਿਰਫ ਤੇ ਸਿਰਫ ਹਨੇਰਾ ਹੀ ਨਜ਼ਰ ਆਵੇਗਾ। ਭਾਵ ਕਿ ਜੋ ਬਲੈਕ ਆਊਟ ਦਾ ਜੋ ਸੱਦਾ ਦਿੱਤਾ ਗਿਆ ਸੀ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਜੋ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਜੋ ਹੁਕਮ ਜਾਰੀ ਕੀਤੇ ਗਏ ਸਨ ਜਾਂ ਆਪਾਂ ਕਹਿ ਸਕਦੇ ਜੋ ਦਿਸ਼ਾ ਨਿਰਦੇਸ਼ ਆਮ ਲੋਕਾਂ ਨੂੰ ਜਾਰੀ ਕੀਤੇ ਗਏ ਸਨ, ਤਾਂ ਉਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ। ਸੋ ਲਗਾਤਾਰ ਦੋ ਮਿੰਟ ਤੱਕ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਇਹ ਸਾਇਰਨ ਵੀ ਵਜਾਇਆ ਗਿਆ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਘੁੱਗੀ ਕਹਿ ਸਕਦੇ ਹਾਂ, ਕਿਉਂਕਿ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਘੰਟਾ ਘਰ ਚੌਂਕ ਨਜ਼ਦੀਕ ਮੌਜੂਦ ਹੈ ਤੇ ਸਮੁੱਚਾ ਪ੍ਰਸ਼ਾਸਨਿਕ ਅਮਲਾ ਜਿਹੜਾ ਇਸ ਵਕਤ ਇਸ ਥਾਂ ਤੇ ਮੌਜੂਦ ਹੈ। ਜ਼ੂਮ ਨਾ ਕਰੋ, ਨਾ ਕਰੋ। ਪਰ ਪੂਰਾ ਪ੍ਰਸ਼ਾਸਨਿਕ ਅਮਲਾ ਹੈ ਜਿਹੜਾ ਇਸ ਥਾਂ ਤੇ ਮੌਜੂਦ ਹੈ। ਐਸਡੀਐਮ ਹੁਸ਼ਿਆਰਪੁਰ ਮੌਜੂਦ ਨੇ, ਡੀਐਸਪੀ ਸਿਟੀ ਸ਼ਰਮਾ ਮੌਜੂਦ ਨੇ। ਤਾਂ ਹੁਣ ਦਸ ਮਿੰਟ ਦਾ ਜਿਹੜਾ ਬਲੈਕ ਆਊਟ ਕੀਤਾ ਗਿਆ, ਤਾਂ ਤਮਾਮ ਜਿਹੜੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਹੁਸ਼ਿਆਰਪੁਰ ਅਹ, ਸ਼ਹਿਰ ਤੋਂ ਦਿਖਾ ਰਹੇ ਹਾਂ। ਤਾਂ ਇਹ ਜਿਸ ਕਿਸੇ ਵੱਲੋਂ ਵੀ ਜੋ ਇਹ ਲਾਈਟ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਮਝਾਇਆ ਕਹਿਣਾ ਨੂੰ ਜਾ ਰਿਹਾ ਹੈ ਕਿ ਜੋ ਸਰਕਾਰ ਵੱਲੋਂ ਹੁਕਮ ਜੋ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਹੋਰ ਆ ਗਿਆ, ਹੋਰ ਆ ਗਿਆ। ਥਾਂ ਤੇ ਮੌਜੂਦ ਨੇ।
ਉਹ ਦੇਖੋ, ਬਹੁਤ ਸਾਰੇ ਸ਼ਰਾਰਤੀ ਅਨਸਰ ਨੇ
ਇਹ ਕੌਣ ਹੈ? ਲੋਕਾਂ ਨੂੰ ਸਮਝਣਾ ਪਏਗਾ, ਕਿਉਂਕਿ ਲਗਾਤਾਰ ਮੀਡੀਆ ਅਤੇ ਸਮੁੱਚੇ ਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ, ਪਰੰਤੂ ਬਾਵਜੂਦ ਇਸ ਦੇ ਇਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਰਵੱਈਆ ਹੈ ਉਹ ਕਿਤੇ ਨਾ ਕਿਤੇ ਬੇਹੱਦ ਸ਼ਰਮਨਾਕ ਰਵੱਈਆ ਲੋਕਾਂ ਦਾ ਹੈ, ਕਿਉਂਕਿ ਲਗਾਤਾਰ ਜਿੱਥੇ ਮੀਡੀਆ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤਾਂ ਉੱਥੇ ਪ੍ਰਸ਼ਾਸਨਿਕ ਅਮਲੇ ਵੱਲੋਂ ਲਗਾਤਾਰ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਬਾਵਜੂਦ ਇਸ ਦੇ ਇਸ ਤਰ੍ਹਾਂ ਦੇ ਹਾਲਾਤ ਕਿਤੇ ਨਾ ਕਿਤੇ ਉਹ ਸ਼ਰਮਨਾਕ ਨੇ, ਕਿਉਂਕਿ ਲਗਾਤਾਰ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਜਾਂ ਹੋਰ ਪ੍ਰਸ਼ਾਸਨਿਕ ਅਮਲੇ ਵੱਲੋਂ ਜਿਹੜੀ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅੱਠ ਵਜੇ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟ ਤੱਕ ਦਾ ਜੋ ਤੇ ਬਲੈਕ ਆਊਟ ਐਲਾਨਿਆ ਗਿਆ ਹੈ, ਤਾਂ ਉਸ ਦਾ ਜਿਹੜਾ ਪੂਰਨ ਤੌਰ ਤੇ ਉਹ ਸਮਰਥਨ ਕੀਤਾ ਜਾਵੇ। ਤਾਂ ਹੁਣ ਤੇ ਹੁਣ ਲਾਈਵ ਤਸਵੀਰਾਂ ਜਿਹੜੀਆਂ ਜ਼ੂਮ ਆਊਟ ਕਰ ਦਿਓ ਜੀ, ਜ਼ੂਮ ਆਊਟ ਹੈ। ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਹੁਸ਼ਿਆਰਪੁਰ ਅਦਾਰਾ ਹੁਸ਼ਿਆਰਪੁਰ ਨਿਊਜ਼ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ, ਕਿਉਂਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੀ ਬਾਈ ਅਪ੍ਰੈਲ ਨੂੰ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਮ ਲੋਕਾਂ ਨੂੰ ਅੱਤਵਾਦੀਆਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ।
ਕੈਮਰਾ ਪਲੀਜ਼ ਨਾ ਚਲਾਓ। ਜਿਹੜੀ ਛੋਟੇ ਛੋਟੇ ਲਾਈਟ ਹੈ, ਇਹਦੇ ਉੱਪਰ ਇੱਕ ਰੈੱਡ ਕਲਰ ਦੀ ਆ ਰਹੀ ਹੈ ਦੂਸਰੀ ਲਾਈਟ, ਉਹ ਵੀ ਪਲੀਜ਼ ਬੰਦ ਕਰ ਦਿਓ।
ਮੀਡੀਆ ਵਾਲੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਕਾਈਂਡਲੀ ਮੋਬਾਈਲ ਆਪਣੇ ਬੰਦ ਕਰਕੇ ਪਾਕਟ 'ਚ ਪਾ ਲਓ, ਕਿਉਂਕਿ ਮੋਬਾਈਲ ਦੀ ਜਿਹੜੀ ਲਾਈਟ ਹੈ ਉਹ ਵੀ ਬਹੁਤ ਬ੍ਰਾਈਟ ਆ ਰਹੀ ਹੈ ਸਿਸਟਮ ਦੇ ਥਰੂ।
ਸੋ ਮੀਡੀਆ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਮੀਡੀਆ ਜਿਹੜਾ ਉਹ ਆਪਣੀ ਲਾਈਵ ਕਵਰੇਜ ਦਿਖਾ ਰਿਹਾ ਹੈ ਤੇ ਹੁਣ ਪ੍ਰਸ਼ਾਸਨਿਕ ਤੇ ਮੀਡੀਆ ਕਰਮੀਆਂ ਵੱਲੋਂ ਜਿਹੜੀ ਉਹ ਫਲੈਸ਼ ਲਾਈਟ ਔਨ ਕੀਤੀ ਗਈ ਸੀ, ਤਾਂ ਹੁਣ ਉਸ ਉਹਨਾਂ ਉਸ ਫਲੈਸ਼ ਲਾਈਟ ਨੂੰ ਵੀ ਜਿਹੜਾ ਮੀਡੀਆ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਲਾਈਵ
ਸਕਰੀਨ ਤੇ ਹੱਥ ਰੱਖ ਲਓ ਯਾਰ, ਰੁਮਾਲ ਪਾ ਲਓ।
ਹੁਸ਼ਿਆਰਪੁਰ ਮੌਕੇ ਤੇ ਮੌਜੂਦ ਨੇ, ਡੀਐਸਪੀ ਸਿਟੀ ਦੇਵਦੱਤ ਸ਼ਰਮਾ ਮੌਜੂਦ ਨੇ, ਤਾਂ ਹੋਰ ਸਮੁੱਚਾ ਪ੍ਰਸ਼ਾਸਨਿਕ ਅਮਲਾ, ਜਿਹੜੇ ਤਮਾਮ ਹੁਸ਼ਿਆਰਪੁਰ ਅਹ, ਜ਼ਿਲ੍ਹੇ ਦੇ ਅਧਿਕਾਰੀ ਨੇ, ਉਹ ਇਸ ਥਾਂ ਤੇ ਅਹ, ਮੌਜੂਦ ਨੇ। ਤਾਂ ਬਲੈਕ ਆਊਟ ਅੱਠ ਵਜੇ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟ ਤੱਕ ਦਾ ਜੋ ਬਲੈਕ ਆਊਟ ਦਾ ਸੱਦਾ ਦਿੱਤਾ ਗਿਆ ਸੀ, ਜੋ ਐਲਾਨ ਕੀਤਾ ਗਿਆ ਸੀ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ, ਅੱਠ ਵੱਜ ਕੇ ਦਸ ਮਿੰਟ ਤੱਕ ਇਹ ਬਲੈਕ ਆਊਟ ਰੱਖਿਆ ਜਾਵੇਗਾ, ਤੇ ਠੀਕ ਅੱਠ ਵਜੇ ਦੋ ਮਿੰਟ ਲਗਾਤਾਰ ਹੈ ਜਿਹੜਾ ਉਹ ਸਾਇਰਨ ਵੀ ਵੱਜਿਆ, ਤੇ ਸਾਇਰਨ ਤੋਂ ਬਾਅਦ ਹੁਣ ਨਹੀਂ ਜਿਹੜਾ ਉਹ ਸਮੁੱਚੇ ਹੁਸ਼ਿਆਰਪੁਰ ਅਹ, ਪ੍ਰਸ਼ਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਉਹ ਅਹ, ਰੱਖਿਆ ਗਿਆ।
ਤੇਰੀ ਲਾਈਟ ਦੇ ਨਾਲ ਬਹੁਤ ਸਾਰੇ ਸ਼ਰਾਰਤੀ ਅਨਸਰ ਜਿਹੜਾ
ਤਾਂ ਇੱਕ ਵਾਰ ਮੁੜ ਤੋਂ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਇੱਕ ਪਾਸੇ ਤੋਂ ਵਾਲੇ ਵਾਹਨ ਫਿਰ ਇੱਕ ਵਾਹਨ ਹੈ ਜਿਹੜਾ ਉਹ ਲਾਈਟ ਔਨ ਕਰਕੇ ਆ ਰਿਹਾ, ਤੇ ਲੋਕਾਂ ਦੇ ਵੱਲੋਂ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰਵਾਇਆ ਗਿਆ। ਸੋ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਅਦਾਰਾ ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਸਾਂਝੀਆਂ ਕਰ ਰਹੇ ਹਾਂ। ਸੋ ਅਸੀਂ ਉਸ ਵਿਸ਼ੇ ਤੇ ਆਉਂਦੇ ਹਾਂ ਕਿ ਬੀਤੀ ਬਾਈ ਅਪ੍ਰੈਲ ਨੂੰ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਆਮ ਲੋਕਾਂ ਤੇ ਜਿਹੜੀਆਂ ਉਹ ਗੋਲੀਆਂ ਵਰਾਈਆਂ ਵਰਾਈਆਂ ਗਈਆਂ ਸਨ ਤੇ ਲੋਕਾਂ ਦਾ, ਸਾਡੇ ਨਿਰਦੋਸ਼ ਲੋਕਾਂ ਦਾ, ਭਾਰਤੀਆਂ ਦਾ ਜਿਹੜਾ ਕਤਲੇਆਮ ਕੀਤਾ ਗਿਆ ਸੀ। ਤਾਂ ਬੀਤੀ ਤਾਂ ਬੀਤੀ ਦੇਰ ਰਾਤ ਸਾਡੀ ਭਾਰਤੀ ਫੌਜ ਭਾਰਤੀ ਫੌਜ ਵੱਲੋਂ ਏਅਰ ਸਟ੍ਰਾਈਕ ਨੂੰ ਜਿਹੜੀ ਉਹ ਪਾਕਿਸਤਾਨ ਦੇ ਵਿੱਚ ਕੀਤੀ ਗਈ ਹੈ।
ਆਂਦੇ ਆਂਦੇ ਕੋਈ ਅੱਗੇ ਆਂਦੇ ਹੋ।
ਪਾਕਿਸਤਾਨ ਦੇ ਨੌ ਅੱਤਵਾਦੀ ਟਿਕਾਣਿਆਂ ਤੇ ਕੀਤੀ ਗਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਅੱਤਵਾਦੀਆਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ। ਤੇ ਅਜੇ ਤੱਕ ਇਸ ਤਰ੍ਹਾਂ ਦੀਆਂ ਜਿਹੜੀਆਂ ਅੱਤਵਾਦ ਨੂੰ ਰੋਕਣ ਦੀਆਂ ਜਿਹੜੀਆਂ ਇਹ ਗਤੀਵਿਧੀਆਂ ਨੇ, ਉਹ ਲਗਾਤਾਰ ਭਾਰਤੀ ਫੌਜ ਵੱਲੋਂ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ। ਤਾਂ ਜਦੋਂ ਤੇ ਜਦੋਂ ਤੇ ਹੁਣ ਅੱਠ ਵੱਜ ਕੇ ਦਸ ਮਿੰਟ ਤੱਕ ਦਾ ਜੋ ਬਲੈਕ ਆਊਟ ਦਾ ਐਲਾਨ ਕੀਤਾ ਗਿਆ, ਤੇ ਹੁਣ ਅੱਠ ਵੱਜ ਕੇ ਪੰਜ ਮਿੰਟ ਦਾ ਸਮਾਂ ਜਿਹੜਾ ਹੋ ਚੁੱਕਿਆ ਤੇ ਪੰਜ ਮਿੰਟ ਅਜੇ ਹੋਰ ਬਾਕੀ ਨੇ। ਤੇ ਸਮੁੱਚਾ ਪ੍ਰਸ਼ਾਸਨਿਕ ਅਮਲਾ ਵੀ ਇੱਥੇ ਮੌਜੂਦ ਹੈ, ਹੁਸ਼ਿਆਰਪੁਰ ਮੌਜੂਦ ਨੇ, ਡਿਪਟੀ ਇਸ ਤੋਂ ਇਲਾਵਾ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਮੌਜੂਦ ਨੇ।
ਜਿਹੜੀ ਆਪਾਂ ਨੂੰ ਬਾਅਦ ਦੇ ਵਿੱਚ ਐਕਚੁਅਲ ਸਮੇਂ ਵੇਲੇ ਕਰਨੀ ਪੈ ਸਕਦੀ ਹੈ। ਸਾਰੇ ਇਸ ਚੀਜ਼ ਨੂੰ ਸੀਰੀਅਸਲੀ ਲੈਣ, ਸਾਰੇ ਤਿਆਰ ਰਹਿਣ। ਅੱਜ ਦੀ ਜਿਹੜੀ ਸਾਰੀ ਕਾਰਵਾਈ, ਇਹਦਾ ਮਕਸਦ ਇਹੀ ਹੈ ਕਿ ਆਪਣੇ ਜਿਹੜੇ ਨਾਗਰਿਕ ਨੇ, ਉਹ ਸਾਰੇ ਤਿਆਰ ਰਹਿਣ ਕਿ ਕਿਸੇ ਵੀ ਅਣਸੁਖਾਵੀ ਘਟਨਾ ਦਾ ਆਪਾਂ ਮੁਕਾਬਲਾ ਕਰ ਸਕੀਏ।
ਸੋ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਇੱਥੇ ਪ੍ਰਸ਼ਾਸਨ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ। ਤਾਂ ਇੱਕ mock drill, civil defence mock drill ਦਾ ਇੱਕ ਵਿਭਾਗ ਹੈ ਤਾਂ ਉਸੇ ਤਹਿਤ ਹੀ ਵੱਲੋਂ ਐਲਾਨ ਅਨਾਉਂਸਮੈਂਟ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਅਹ, ਅਹ, ਸਾਰੇ ਲੋਕਾਂ ਵੱਲੋਂ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਇਹ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਸਨ ਜਾਂ ਉਹਨਾਂ ਅਫਵਾਹਾਂ ਦੀ ਯਕੀਨ ਕੀਤਾ ਜਾ ਰਿਹਾ ਸੀ। ਤਾਂ ਲਗਾਤਾਰ ਹੁਸ਼ਿਆਰਪੁਰ ਨਿਊਜ਼ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਆਮ ਲੋਕਾਂ ਨੂੰ ਸਹੀ ਅਤੇ ਸਟੀਕ ਜਾਣਕਾਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ।
ਹੈਲੋ, ਸਾਰਿਆਂ ਨੂੰ
ਇੱਕ ਵਾਰ ਮੁੜ ਤੋਂ ਅਨਾਉਂਸਮੈਂਟ ਹੋ ਰਹੀ ਹੈ ਇੱਕ ਵਾਰ
ਕਿ ਆਪਾਂ ਬਿਲਕੁਲ ਕੋਈ ਲਾਈਟ ਨਹੀਂ ਕਰਨੀ, ਇਹ ਇੱਕ ਪ੍ਰੈਕਟਿਸ ਹੈ। ਜੇ ਆਪਾਂ ਅੱਜ ਨਹੀਂ ਕਰ ਸਕਦੇ, ਸਹੀ ਸਮੇਂ ਵੇਲੇ ਕਦੋਂ ਕਰਾਂਗੇ ਆਪਾਂ? ਆਪਾਂ ਨੂੰ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਿੰਨੇ ਵੀ ਸਾਥੀ ਪ੍ਰੈਸ ਵਾਲੇ ਸਾਥੀ ਨੇ, ਉਹ ਮੋਬਾਈਲ ਯੂਜ਼ ਕਰ ਕਰ ਰਹੇ ਨੇ ਜਾਂ ਕੋਈ ਹੋਰ ਸਾਥੀ ਵੀ ਮੋਬਾਈਲ ਯੂਜ਼ ਕਰ ਰਹੇ ਨੇ, ਸਾਰੇ ਆਪਣੇ ਫੋਨ ਦੀ ਲਾਈਟ ਬੰਦ ਕਰਕੇ ਫੋਨ ਜੇਬ 'ਚ ਪਾ ਲਓ।
ਆਓ ਜੀ, ਇਹ ਸੁਣਦੇ ਹੀ ਨਹੀਂ।
ਸਾਰੀ ਮੂਵਮੈਂਟ ਬੰਦ ਰਹੇਗੀ ਜਿੰਨਾ ਟਾਈਮ ਬਲੈਕ ਆਊਟ ਹੈਗਾ। We need to prepare ourselves for the coming times. ਧੰਨਵਾਦ ਜੀ।
ਤੇ ਲਾਈਵ ਤਸਵੀਰਾਂ ਜਿਹੜੀਆਂ ਸਭੀ ਰੁਮਾਲ ਦੇ ਲੋਕ ਮੀਡੀਆ ਦੇ ਮਾਮਲੇ ਬੰਦ ਤਾਂ ਹੋਰ ਪਤਾ ਨਹੀਂ। ਲਾਈਵ ਤਸਵੀਰਾਂ ਜਿਹੜੀਆਂ ਪਿਆਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਤੁਸੀਂ ਘਰਾਂ ਦੇ ਵਿੱਚ ਬੈਠ ਕੇ ਇਹ ਦੇਖ ਸਕਦੇ ਹੋ। ਦੇਖੋ ਮੇਰਾ ਟੱਚ ਨਾ ਹੋਵੇ। ਆਜੋ। ਜਿਨ੍ਹਾਂ ਦੇ ਦੁਕਾਨਾਂ ਤੇ ਜੋ ਮਾੜੀ ਮੋਟੀ ਲਾਈਟ ਵੀ ਚੱਲ ਰਹੀ ਹੈ, ਤਾਂ ਐਸਡੀਐਮ ਹੁਸ਼ਿਆਰਪੁਰ ਅਹ, ਵੱਲੋਂ ਪੁਲਿਸ ਸਿਵਲ ਡਿਫੈਂਸ ਦੇ ਵਲੰਟੀਅਰਸ ਨੇ, ਉਹਨਾਂ ਨੂੰ ਕਿਹਾ ਗਿਆ ਕਿ ਵਪਾਰ ਮੰਡਲ ਨੂੰ ਸਵੇਰੇ ਉਹਨਾਂ ਨਾਲ ਮੀਟਿੰਗ ਬੁਲਾਈ ਜਾਵੇ ਜਾਂ ਉਹਨਾਂ ਨਾਲ ਕਿਸ ਤਰ੍ਹਾਂ ਦੀ ਵੀ ਗੱਲਬਾਤ ਹੁੰਦੀ ਹੈ ਇਸ ਬਾਬਤ। ਡੀਐਸਪੀ ਸਿਟੀ ਦੇਵਦੱਤ ਸ਼ਰਮਾ ਖੁਦ ਮੌਕੇ ਤੇ ਮੌਜੂਦ ਨੇ, ਤਾਂ ਉਹਨਾਂ ਤੋਂ ਇਲਾਵਾ ਸਮੁੱਚਾ ਪੁਲਿਸ ਪ੍ਰਸ਼ਾਸਨ ਹੈ ਜਾਂ ਜਿਹੜਾ ਸਿਵਲ ਸਿਵਲ ਪ੍ਰਸ਼ਾਸਨਿਕ ਅਮਲਾ ਹੈ ਜਿਹੜਾ ਉਹ ਮੌਕੇ ਤੇ ਮੌਜੂਦ ਹੈ। ਤੇ ਹਾਂ ਹਾਂ
ਹਫਤਾ ਹੋ ਗਿਆ।
ਕੁਛ ਨਹੀਂ ਦਾ
ਏਦਾਂ ਹੀ ਬਸ ਬੋਲੀ ਜਾਂਦਾ। ਹਾਂ, ਭਾਵੇਂ ਤੂੰ ਥੱਲੇ ਨੂੰ ਕਰ ਲਾ, ਮੇਰੀ ਲਾਈਫ 'ਚ ਕੁਛ ਵੀ ਨਹੀਂ ਤਾਂ ਮੈਂ ਵੀ ਬੋਲੀ ਜਾਂਦਾ ਬੈਠੇ।
ਲਗਾਤਾਰ ਵੀ ਦੇਖੋ ਗਲਤ ਨਾਲ ਟੱਚ ਹੋ ਜਾਵੇ ਕਿਤੇ, ਉਹਨੂੰ ਰੋਸ਼ ਉਦਾਂ ਵੀ ਹੈ ਨਹੀਂ ਉਹ ਬੰਦੇ ਆ।
ਨਹੀਂ, ਉੱਪਰ ਹੀ ਉੱਪਰ ਆ ਨਹੀਂ ਜਾਏਗਾ। ਸਾਢੇ ਸੱਤ ਸੌ ਸੱਠ, ਪੰਜ ਸੌ ਸੱਠ।
ਪਿੱਛੇ ਦੇਖੋ, ਲਕੋ ਲਓ।
ਤਾਂ ਮਹਿਜ ਕੁਝ ਹੀ ਮਿੰਟ ਦਾ ਸਮਾਂ ਜਿਹੜਾ ਉਹ ਬਚਿਆ ਹੈ। ਅੱਠ ਵੱਜ ਕੇ ਦਸ ਮਿੰਟ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਹੈ। ਅੱਠ ਵੱਜ ਕੇ ਦਸ ਮਿੰਟ ਦਾ ਸਮਾਂ ਜਿਹੜਾ ਹੋ ਚੁੱਕਿਆ ਤੇ ਜਲਦ ਹੁਣ ਹੁਸ਼ਿਆਰਪੁਰ ਅਹ, ਦੇ ਵਿੱਚ ਜਿਹੜੀ ਉਹ ਲਾਈਟ ਆ ਜਿਹੜੀ ਉਹ ਆ ਜਾਵੇਗੀ। ਤਾਂ ਲਾਈਵ ਤਸਵੀਰਾਂ ਜਿਹੜੀਆਂ ਦੁਬਾਰਾ ਹੁਸ਼ਿਆਰਪੁਰ ਨਿਊਜ਼। ਆ ਵੀ ਆ ਜਾਓ ਇਸ ਟਾਈਮ ਆਪ ਗੱਲਬਾਤ ਕਰਦੇ
ਹੁਸ਼ਿਆਰਪੁਰ ਵੱਲੋਂ ਅੱਜ ਇੱਕ ਤਿੰਨ ਵਾਰੀ ਲਾਈਵ ਵੀਡੀਓ ਸ਼ੇਅਰ ਕਰਕੇ ਇਸ ਗੱਲ ਨੂੰ ਸਰ ਸਰ ਸਰ
ਚਾਰ ਵਜੇ
ਭਾਈ, ਤੁਸੀਂ ਸਾਈਡ ਤੇ ਹੋ ਯਾਰ।
ਉਹਨਾਂ ਨੂੰ ਕਾਫੀ ਵਾਰ ਇਹ ਵੀਡੀਓ ਵੀ ਮੀਡੀਆ ਤੱਕ ਪਹੁੰਚਾਈਆਂ ਗਈਆਂ ਕਿ ਸੱਤ ਵਜੇ ਇੱਕ ਰਿਹਰਸਲ ਕੀਤੀ ਜਾਏਗੀ ਹੂਟਰ ਦੀ, ਪਰ ਉਹ ਸੱਤ ਵਜੇ ਦਾ ਵੀ ਟਾਈਮ ਜਿਹੜਾ ਹੈ ਉਹ ਕਿਤੇ ਸਫੀਸ਼ੀਐਂਟ ਨਹੀਂ ਰਿਹਾ ਔਰ ਉਸ ਤੋਂ ਬਾਅਦ
ਲਾਈਟ ਬੰਦ ਕਰ।
ਸੱਤ ਵੱਜ ਕੇ ਗਿਆਰਾਂ ਮਿੰਟ ਤੇ
ਜਿਹੜਾ ਹਾਂ, ਔਰ ਉਸ ਤੋਂ ਬਾਅਦ ਜਿਹੜਾ ਹੂਟਰ ਵੱਜਿਆ ਵੀ ਆ, ਉਹ ਦਸ ਦੁਕਾਨਾਂ ਤੱਕ ਵੀ ਨਹੀਂ ਸੁਣਾਈ ਦਿੱਤਾ
ਦਸ ਦੁਕਾਨਾਂ ਤੱਕ
ਜੀ ਸਰ।
ਮੈਂ ਟਰਾਈ ਟੂ
ਹਾਂਜੀ ਹਾਂਜੀ।
ਯਾਰ, ਲਾਈਟ ਕਰ ਲਓ ਨਾ ਮਾੜੀ ਜਿਹੀ, ਲਾਈਟ ਕਰ ਵਾਈਟ ਕਰ ਲਓ ਨਾ।
ਸਰ, ਲੋਕਾਂ ਦਾ ਕਿਹੋ ਜਿਹਾ ਸਹਿਯੋਗ ਰਿਹਾ ਜੋ ਬਲੈਕ ਆਊਟ ਦਾ
ਇੱਕ ਮਿੰਟ ਚੇਤਨ, ਇੱਕ ਮਿੰਟ ਰੁਕੋ ਯਾਰ।
ਬਹੁਤ ਅੱਛਾ ਸਹਿਯੋਗ ਰਿਹਾ। ਥੋੜੀ ਥੋੜੀ ਜਿੱਥੇ ਥੋੜੀ ਬਹੁਤ ਲੋਕਾਂ ਨੂੰ ਕਨਵਿੰਸ ਕਰਨ ਦੀ।
ਚੇਤਨ, ਇੱਕ ਮਿੰਟ। ਚੇਤਨ, ਇੱਕ ਮਿੰਟ।
ਲੱਗਦਾ ਜਿਹੜਾ
ਸਾਰੇ ਹੂਟਰ ਦੇ ਬਾਰੇ ਜੀ, ਹੂਟਰ ਪੂਰੇ ਸ਼ਹਿਰ ਦੇ ਵਿੱਚ ਨਹੀਂ ਸੁਣਾਈ ਦਿੱਤਾ ਜੀ।
ਹਾਂਜੀ ਹਾਂਜੀ
ਉੱਪਰੋਂ ਕਰ ਲਓ, ਉੱਪਰੋਂ ਕਰ ਲਓ, ਉੱਪਰੋਂ ਮਾਰੋ
ਭਾਈ ਦੇਖੋ,
ਹੂਟਰ ਦਾ ਇਸ ਤਰ੍ਹਾਂ ਹੈ,
ਇੱਕ ਮਿੰਟ ਯਾਰ।
ਜੀ ਸਰ, ਜੀ ਸਰ। ਫਲੈਸ਼ ਲਾਈਟ ਉੱਪਰੋਂ ਮਾਰੋ, ਸਿੱਧੀ ਨਾ ਮਾਰੋ, ਉੱਪਰੋਂ ਚਲਾਓ।
ਯਾਰ ਨਹੀਂ, ਹੁਣ ਮਾਰਨੀ ਨੋ।
ਹੂਟਰ ਜਿਹੜਾ ਹੈ, ਅਸੀਂ ਵਾਰ ਡੇ ਵਾਸਤੇ ਜਾਂ ਜਦੋਂ ਖੁਦਾ ਨਾ ਖਾਸਤਾ ਕੋਈ ਲੜਾਈ ਹੁੰਦੀ ਹੈ, ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ।
ਨੋ।
ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਨਹੀਂ ਹੈ। ਅੱਜ ਅਸੀਂ ਟਰਾਈ ਕਰ ਰਹੇ ਸੀਗੇ, ਉਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਆਈਆਂ ਸੀ, ਇਹ ਕੋਈ ਇੱਕ ਵਾਰੀ ਦੀ ਨਹੀਂ, ਇਹ ਰੈਗੂਲਰ ਮੌਕ ਡਰਿਲਸ ਹੋਣੀ ਹੈ, ਰੈਗੂਲਰ ਅਸੀਂ ਹੂਟਰ ਚਲਾਉਣੇ ਹੈ, ਰੈਗੂਲਰ ਸਾਰਾ ਕੁਝ ਹੋਣਾ ਵਾ।
ਇਹ ਮਾਈਕ
ਸੋ ਹਰ ਵੀ ਈਚ ਪਾਸਿਬਲ ਐਂਗਲ ਦੀ ਡਰਿਲ ਅਸੀਂ ਇਹ ਇੰਸ਼ੋਰ ਕਰਾਂਗੇ ਕਿ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ
ਤੂੰ ਆਪਣਾ ਮਾਈਕ ਦੋਨੇ ਮਾਈਕ ਉੱਚੇ ਕਰ।
ਲੇਕਿਨ ਕਮੀਆਂ ਚ ਸੁਧਾਰ ਕੀਤਾ ਜਾਵੇਗਾ ਸਰ ਇਨ ਫਿਊਚਰ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਜੀ?
ਨਹੀਂ ਕਰਾਂਗੇ, ਇਹੀ ਕਰਾਂਗੇ।
ਤੂੰ ਥੱਲੇ ਕਰ ਮਾਈਕ, ਥੱਲੇ ਕਰ ਲੈ, ਥੱਲੇ ਕਰ
ਅੱਜ ਜੋ ਕੁਝ ਕੀਤਾ ਗਿਆ, ਇਹ ਫਸਟ ਡਰਿਲ ਸੀਗੀ ਇਸ ਵੇਲੇ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸੱਤ ਵਜੇ ਨਹੀਂ ਹੋ ਸਕਿਆ, ਸੱਤ ਗਿਆਰਾਂ ਤੇ ਹੋਇਆ, ਜਾਂ ਇਸ ਵੇਲੇ ਵੀ ਕੁਝ ਕੁਝ ਲਾਈਟ ਨਜ਼ਰ ਆ ਰਹੀ ਸੀ। ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਅੱਜ ਦਾ ਪਰਪਸ ਇਹ ਸੀਗਾ ਆਪਣੀ ਪ੍ਰੀਪੇਅਰਡਨੈਸ ਨੂੰ ਇਵੈਲੂਏਟ ਕਰਨ ਦਾ, ਅਸੀਂ ਕਿੰਨੇ ਕੁ ਪ੍ਰੀਪੇਅਰਡ।
ਮੇਰਾ ਹੁੰਦਾ।
ਸੋ ਅਸੀਂ ਜੋ ਕਮੀਆਂ ਮੈਂ ਨਜ਼ਰ ਕੀਤੀਆਂ, ਇਹ ਡਰਿਲ ਅੱਜ ਨਹੀਂ, ਇਹ ਡਰਿਲ ਰੈਗੂਲਰ ਚੱਲਣੀ ਹੈ ਦੋ ਦੋ ਤਿੰਨ ਤਿੰਨ ਦਿਨ।
ਤੁਸੀਂ ਮੌਕੇ ਤੇ ਸ਼ਹਿਰ ਤੋਂ ਕਿੰਨਾ ਕੁ ਸਮਰਥਨ ਮਿਲਿਆ ਲੋਕਾਂ ਦਾ?
ਦੇਖੋ ਜੀ, ਮੈਂ ਜਿੱਥੇ ਹਰਿਆਣਾ ਤੇ ਜਾਵਾਂ, ਤੇ ਮੈਂ ਇਹੀ ਰਿਪੋਰਟ ਕਰਦਾ ਕਿ ਬਹੁਤ।
ਠੀਕ ਹੈ। ਇਸ ਵਾਰ ਮੁੜ ਤੋਂ ਜਿਹੜਾ ਹੂਟਰ ਚਲਾਇਆ ਗਿਆ ਹੈ, ਤਾਂ ਜਿਹੜੀ ਐਸਡੀਐਮ ਸਾਹਿਬ ਮੌਕੇ ਤੇ ਮੌਜੂਦ ਨੇ, ਗੱਲਬਾਤ ਉਹਨਾਂ ਵੱਲੋਂ ਹੂਟਰ ਚਲਾਇਆ ਕੀਤੀ ਜਾ ਰਹੀ ਹੈ ਤੇ ਇਸ ਵਾਰ ਮੁੜ ਤੋਂ ਹੂਟਰ ਦੀਆਂ ਆਵਾਜ਼ਾਂ ਜਿਹੜੀਆਂ ਤੁਹਾਨੂੰ ਸੁਣਾ ਰਹੇ ਨੇ।
ਵੇਟ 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 ਕਰ ਦੋ। ਹਾਂਜੀ ਸਰ, ਜੀ ਸਰ।
ਵਾਹਨਾਂ ਨੂੰ ਲੈ ਕੇ ਵੀ ਥੋੜਾ ਮਾੜਾ ਮੋਟਾ ਦਿੱਕਤ ਹੋ ਸਕਦੀ ਹੈ। ਬਾਕੀ ਇਹ ਰੈਗੂਲਰ ਟ੍ਰੇਨ ਤੋਂ ਜਾ ਰਹੇ ਨੇ। ਅੱਜ ਦਾ ਸਾਨੂੰ ਜੋ
ਜੀ। ਐਸਡੀਐਮ ਸਾਹਿਬ, ਹੁਸ਼ਿਆਰਪੁਰ ਦੇ ਵਿੱਚ ਪਿੱਤਲ ਫੈਕਟਰੀ ਮੌਜੂਦ ਹੈ, ਮਹਾਵੀਰ ਸਪਿਨਿੰਗ ਮਿਲ, ਉਹਨਾਂ ਤੇ ਵੀ ਹੀਟਰ ਲੱਗੇ ਹੋਏ ਨੇ, ਤਾਂ ਉਹਨਾਂ ਦਾ ਵੀ ਸਹਾਰਾ ਇਨ ਫਿਊਚਰ ਲਿਆ ਜਾਵੇਗਾ? ਹੋ ਸਕਦਾ ਹੈ ਕਿ ਲਿਆ ਗਿਆ ਵੀ।
ਅੱਜ ਲਿਆ
ਜੀ ਜੀ
ਗਿਆਰਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਗਿਆਰਾਂ ਉਸ ਗਿਆਰਾਂ ਨਾਲ ਮੀਟਿੰਗ ਕਰਕੇ, ਰਾਤ ਕਰਕੇ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰ ਹੈਗੇ ਆ, ਉਹਨਾਂ ਨੇ ਉਹਨਾਂ ਦੇ ਨਾਲ ਐਨਸ਼ੋਰ ਕੀਤਾ ਸੀਗਾ ਔਰ ਉਹਨਾਂ ਨੇ ਗਿਆਰਾਂ ਦੇ ਗਿਆਰਾਂ ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪੁਆਇੰਟਡ ਟਾਈਮ ਦੇ ਉੱਤੇ।
ਜੀ ਜੀ ਕਿਉਂਕਿ ਹੂਟਰ ਉਚਾਈ ਤੇ ਚਾਹੀਦਾ ਸੀ। ਚਲੋ ਅਹ, ਅਹ, ਹੋਇਆ ਇਨ ਫਿਊਚਰ ਮਤਲਬ ਕਿ ਸੁਧਾਰ ਕੀਤੇ ਜਾਣਗੇ ਜੀ, ਜੇਕਰ ਲੋੜ ਪੈਂਦੀ ਹੈ ਜੀ।
ਅੱਜ ਦਾ ਜਿਹੜਾ ਸੀਗਾ ਕੋਈ ਪਤਾ ਨਹੀਂ ਕਿੰਨੇ ਦਹਾਕਿਆਂ ਦੇ ਬਾਅਦ
ਜੀ, ਅੰਗਰੇਜ਼ਾਂ ਦੇ ਵਕਤ ਦਾ ਲੱਗਿਆ ਹੋਇਆ ਜੀ।
ਪੁਰਾਣੀ
ਜੀ
ਵਨ ਤੋਂ ਬਾਅਦ
ਠੀਕ ਹੈ,
Thank you sir, thank you.
Okay ਜੀ,
ਇਹਨੂੰ ਪ੍ਰੋਪਰ Thank you very much.
Thank you sir.
ਜੀ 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 ਵਲੰਟੀਅਰ ਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਇੱਕ ਤੇ ਡਿਸਟ੍ਰਿਕਟ ਹੈੱਡਕੁਆਟਰ ਦੇ ਵਿੱਚ, ਇੱਕ ਹਰ ਸਬ ਡਿਵੀਜ਼ਨਲ ਲੈਵਲ ਤੇ ਸੀ ਆਪਣਾ ਸਿਵਲ ਡਿਫੈਂਸ ਦਾ ਕੰਟਰੋਲ ਰੂਮ ਐਸਟੈਬਲਿਸ਼ ਕਰ ਦਿੱਤਾ ਗਿਆ।
ਜੀ ਸਰ।
ਸਾਡੇ ਇੱਥੇ ਉਹਦੇ ਨੋਡਲ ਅਫਸਰ ਚੰਦਰ ਪ੍ਰਕਾਸ਼ ਜੀ ਹੈਗੇ ਹੈ।
ਜੀ
ਰਾਉਂਡ ਦੀ ਕਲੌਕ ਉਹ ਜਿਹੜਾ ਸੈੱਲ ਹੈ ਕੰਮ ਕਰ ਰਿਹਾ ਹੈ। ਉਹਦੇ ਵਿੱਚ ਹੋਰ ਕੰਮਾਂ ਤੋਂ ਇਲਾਵਾ ਹੋਰ ਕੰਮਾਂ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਕੰਮ ਜਿਹੜਾ ਵਾ ਉਹ ਉਹ ਹੈ ਐਨਰੋਲਮੈਂਟ ਦਾ।
ਜੀ
ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਯੂਥ ਜਿਹੜੀ ਹੈ, ਆਪ ਜਦੋਂ ਵੀ ਪਤਾ ਲੱਗਦਾ ਹੈ, ਉਹ ਖੁਦ ਚੱਲ ਕੇ ਆ ਰਹੀ ਹੈ, ਫਾਰਮ ਭਰ ਰਹੀ ਹੈ, ਆਪਣੇ ਆਪ ਨੂੰ ਐਨਰੋਲ ਕਰਵਾ ਰਹੀ ਹੈ।
ਖਾਸ ਕਰ ਯੂਥ ਨੂੰ ਪਾਰਟਿਸਿਪੇਟ ਸਰ ਕਰਨਾ ਚਾਹੀਦਾ ਸਿਵਲ ਡਿਫੈਂਸ ਦੇ ਵਿੱਚ
ਯੂਥ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ। ਅੱਜ ਜਿਹੜੀ ਮੌਕ ਡਰਿਲ ਅਸੀਂ ਅੱਜ ਆਈਟੀਆਈ ਦੇ ਵਿੱਚ ਕੀਤੀ, ਫਾਇਰ ਦੀ ਮੌਕ ਡਰਿਲ ਕੀਤੀ, ਕਿ ਉਹਦਾ ਸਿਮੂਲੇਸ਼ਨ ਇਹ ਸੀਗਾ ਕਿ ਕਿਤੇ ਕੋਈ ਕਲੈ ਕ੍ਰੈਸ਼ ਹੁੰਦਾ ਜਾਂ ਕੋਈ ਬੰਬ ਡ੍ਰੌਪ ਕੀਤਾ ਜਾਂਦਾ ਤੇ ਅੱਗ ਲੱਗ ਜਾਂਦੀ ਹੈ ਤੇ ਕਿਸ ਤਰ੍ਹਾਂ ਉਹਨੂੰ ਕਵਰ ਕੀਤਾ ਹੈ।
ਜੀ ਜੀ
ਅਹ ਉਹ ਸਾਡੇ ਡੀਪੀਆਰਓ ਸਾਹਿਬ ਸ਼ਾਇਦ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਜਾਂ ਕਰਨਗੇ।
ਜੀ
ਉਹਦੇ ਵਿੱਚ ਵੀ ਯੂਥ ਨੂੰ ਮੈਂ ਐਗਜ਼ੌਰਟ ਕੀਤਾ ਔਰ ਯੂਥ ਨੇ ਸਾਡੇ ਆਫਿਸ ਅਪਰੋਚ ਕਰਨਾ ਸ਼ੁਰੂ ਕਰ ਦਿੱਤਾ ਹੈ। ਬਹੁਤ ਐਂਥੂਸੀਆਸਟਿਕ ਰਿਸਪੌਂਸ ਰਿਹਾ ਹੈ ਔਰ ਬਹੁਤ ਅੱਛੇ ਅ, ਲੋਕ ਆ ਰਹੇ ਅੱਗੇ।
ਐਸਡੀਐਮ ਸਾਹਿਬ, ਇੱਕ ਹੋਰ ਬਹੁਤ ਅੱਜ ਸਾਰਾ ਦਿਨ ਸ਼ਹਿਰ ਦੇ ਵਿੱਚ ਰੂਮਰ ਰਿਹਾ ਕਿ ਲੋਕ ਰਾਸ਼ਨ ਨੂੰ ਸਟੋਰ ਕਰਨਾ ਸ਼ੁਰੂ ਕਰ ਦਿੱਤਾ ਗਿਆ, ਲੋਕਾਂ ਦੇ ਵਿੱਚ ਇੱਕ ਦਹਿਸ਼ਤ ਭਰਿਆ ਮਾਹੌਲ ਹੈ ਜੀ, ਕੀ ਮੈਸੇਜ ਦੇਣਾ ਚਾਹੋਗੇ?
ਕਾਈਂਡਲੀ ਡੀਸੀ ਸਾਹਿਬ ਨੇ ਇਹਦੇ ਬਾਰੇ ਕਲੀਅਰ ਕੀਤਾ ਹੈ ਬੜੀ ਵਾਰੀ ਔਰ ਮੈਂ ਡੀਸੀ ਸਾਹਿਬ ਦਾ ਸੰਦੇਸ਼ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਇਹੋ ਜਿਹੀ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਜੀ ਬਿਲਕੁਲ, ਵੀਡੀਓ ਜਾਰੀ ਕੀਤੀ ਹੈ ਜੀ।
ਪ੍ਰੀਪੇਅਰਡਨੈਸ, ਅਗਰ ਪ੍ਰੀਪੇਅਰਡਨੈਸ ਦਾ ਮਤਲਬ ਪੈਨਿਕ ਹੋਣਾ ਨਹੀਂ ਹੁੰਦਾ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਬਹੁਤ ਛਿੜ ਗਈ ਹੈ। ਅਗਰ ਕੋਈ ਇਹੋ ਜਿਹੀ ਇਵੈਂਚੁਅਲਿਟੀ ਆਂਦੀ ਵੀ ਹੈ ਕਿ ਪ੍ਰਸ਼ਾਸਨ ਪ੍ਰੋਫਿਟੀਅਰਿੰਗ ਨੂੰ, ਹੋਰਡਿੰਗ ਨੂੰ ਰੋਕਣ ਲਈ ਬਿਲਕੁਲ ਅ, ਤਿਆਰ ਹੈ, ਉਹਦੇ ਲਈ ਬਿਲਕੁਲ ਪ੍ਰੀਪੇਅਰਡ ਹੈਗਾ ਵਾ। ਕਿਸੇ ਵੀ ਬੰਦੇ ਨੂੰ ਪੈਨਿਕ ਸ਼ਾਪਿੰਗ ਕਰਨ ਦੀ ਕੋਈ ਲੋੜ ਨਹੀਂ ਕਿ ਇਹਦੇ ਨਾਲ ਬਾਜ਼ਾਰ ਦੇ ਵਿੱਚ ਅਫਰਾ ਤਫਰੀ ਮਿਲਦੀ ਹੈ। ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਮੋਟੀਵੇਟ ਕਰਾਂਗਾ, please desist from all this ਕਿ ਆਪਣਾ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਜ਼ਿੰਦਗੀ ਚੱਲਦੀ ਹੈ ਚਲਾਓ। ਆਹ ਸਾਰੀਆਂ ਚੀਜ਼ਾਂ ਪ੍ਰੀਪੇਅਰਡਨੈਸ ਦਾ ਪਾਰਟ ਹੈਗੀਆਂ ਵਾ। ਇਹ ਚੀਜ਼ਾਂ ਐਕਸਰਸਾਈਜ਼ ਹੈ ਕਿ ਅਗਰ ਪਰਮਾਤਮਾ ਨਾ ਕਰੇ ਉਹ ਦਿਨ ਆਏ ਤਾਂ ਅਸੀਂ ਉਹਦੇ ਲਈ ਤਿਆਰ ਹੋਈਏ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅੱਜ ਅਸੀਂ ਇੰਡੀਆ ਖਰੀਦ ਕੇ ਸਟੋਰ ਕਰਨੀ ਸ਼ੁਰੂ ਕਰ ਲਈਏ। ਔਰ ਉਸ ਚੀਜ਼ ਨੂੰ, ਸਿਚੁਏਸ਼ਨ ਨੂੰ ਟੈਕਲ ਕਰਨ ਲਈ ਪ੍ਰਸ਼ਾਸਨ ਤਿਆਰ ਹੈ। ਪ੍ਰਸ਼ਾਸਨ ਸ਼ਹਿਰੀਆਂ ਨੂੰ ਸਹਿਯੋਗ ਕਰਦਾ ਹੈ।
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਐਸਡੀਐਮ ਹੁਸ਼ਿਆਰਪੁਰ ਤੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਤਾਂ ਹੁਣ ਇੱਕ ਵਾਰ ਮੁੜ ਤੋਂ ਜਿਹੜਾ ਹੁਸ਼ਿਆਰਪੁਰ ਸ਼ਹਿਰ ਹੈ ਉਹ ਜਗਮਗਾ ਉੱਠਿਆ, ਤਾਂ ਦੂਜੇ ਪਾਸੇ ਕੈਮਰਾ ਭਾਜੀ ਉਹਨਾਂ ਨੂੰ ਬੁਲਾ ਕੇ ਲਾਇਓ, ਦੂਜੇ ਪਾਸੇ ਕੈਮਰਾ ਪਰਸਨ ਸਾਹਿਬ ਨੂੰ ਕਹਾਂਗੇ ਤਸਵੀਰਾਂ ਦਿਖਾ ਦੇਣ। ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ ਨੇ। ਤਾਂ ਹੁਣ ਗੱਡੀਆਂ ਦੇ ਵਿੱਚ ਵੀ ਜਿਹੜੀ ਉਹ ਲਾਈਟਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਇਸ ਤੋਂ ਕਿੰਨੇ ਬੰਦੇ ਟੁੱਟਿਆ ਤਾਂ ਇਸ ਤੋਂ ਪਹਿਲਾਂ ਜਦੋਂ ਇਹ ਅੱਠ ਵਜੇ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟ ਤੱਕ ਦਾ ਸਮਾਂ ਜਿਹੜਾ ਪੂਰੀ ਸਾਹਿਬ ਦੇ ਅੱਜ ਅੱਠ ਵੱਜ ਕੇ ਦਸ ਮਿੰਟ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ, ਤਾਂ ਉਸ ਵਕਤ ਜਿੱਥੇ ਆਮ ਘਰਾਂ ਦੀਆਂ ਦੁਕਾਨਾਂ ਦੀਆਂ, ਇੱਥੋਂ ਤੱਕ ਕਿ ਪੀਐਸਪੀਸੀਐਲ ਵੱਲੋਂ ਜਿਹੜੀਆਂ ਜਿਹੜੀ ਉਹ ਬਿਜਲੀ ਦੀ ਸਪਲਾਈ ਆ ਪਿੱਛੋਂ ਬੰਦ ਕਰ ਦਿੱਤੀ ਗਈ ਸੀ। ਤੋਂ ਸਾਡੇ ਨਾਲ ਸਿਵਲ ਡਿਫੈਂਸ ਤੇ ਜਿਹੜੇ ਉਹ ਵਲੰਟੀਅਰਸ ਮੌਜੂਦ ਨੇ, ਨੁਮਾਇੰਦੇ ਮੌਜੂਦ ਨੇ, ਗੱਲਬਾਤ ਕਰਦੇ। ਸਰ, ਕਿਆ ਨਾਮ ਹੈ ਤੁਹਾਡਾ? ਕੀ ਵਾਰਡਨ ਹੋ ਤੁਸੀਂ? ਜੀ ਜੀ ਪੁਰੀ ਸਾਹਿਬ, ਕਿਹੋ ਜਿਹਾ ਰਿਸਪੌਂਸ ਰਿਹਾ ਅੱਜ ਬਲੈਕ ਆਊਟ ਦਾ ਜੋ ਐਲਾਨ ਕੀਤਾ ਗਿਆ ਸੀ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ? ਮੇਰਾ ਸਵਾਲ ਪੁੱਛ ਲੈਂਦੇ ਤਾਂ ਮਾਈਕ ਦੇ ਕਰਾਂਗਾ ਫਿਰ ਜਵਾਬ। ਜੀ ਸਰ, ਕਿਹੋ ਜਿਹਾ ਰਿਸਪੌਂਸ ਰਿਹਾ? ਸਾਇਰਨ ਵੱਜ ਰਿਹਾ, ਚਲੋ ਕੁਝ ਮਿੰਟਾਂ ਦੀ ਦੇਰੀ ਵੀ ਹੁੰਦੀ ਹੈ ਕਿਉਂਕਿ ਆਫਟਰ ਆਲ ਫਸਟ ਟਾਈਮ ਜਿਹੜੀ ਹੈ ਕਈ ਦਹਾਕਿਆਂ ਬਾਅਦ, ਤਕਰੀਬਨ ਚੁਰੰਜਾ ਸਾਲ ਬਾਅਦ ਇਹ ਜਿਹੜਾ ਇੱਕ ਆਪਾਂ ਐਕਸਪੈਰੀਮੈਂਟ ਕਹਿ ਸਕਦੇ ਹਾਂ ਦੁਬਾਰਾ ਤੋਂ ਕੀਤਾ ਗਿਆ ਸੀਗਾ, ਤੇ ਹੁਣ ਜੋ ਖਾਮੀਆਂ ਪਾਈਆਂ ਗਈਆਂ ਨੇ ਕਿਸੇ ਐਪਲੀਕੇਸ਼ਨ ਦੇ ਚੱਕ ਵਿੱਚ, ਉਹ ਤਾਂ ਹੁਣ ਧਿਆਨ ਵਿੱਚ ਲਿਆ ਹੀ ਜਾਏਗਾ ਸਾਰਾ ਕੁਝ।
ਰਿਸਪੌਂਸ ਤਾਂ ਕਿੱਥੇ ਤੱਕ ਹੈ?
ਦਾ ਰਿਸਪੌਂਸ ਜਿਹੜਾ ਹੈਗਾ, ਮੇਰੀ ਸਮਝ ਇਹ ਕਹਿੰਦੀ ਹੈ ਕਿ ਇਹ ਰਿਸਪੌਂਸ ਜਿਹੜਾ ਹੈਗਾ ਪਹਿਲਾ ਟਾਈਮ ਸੀ ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਬਲੈਕ ਆਊਟ ਦਾ ਟਾਈਮ ਜਿਹੜਾ ਹੈਗਾ ਇਹ ਪਹਿਲਾ ਆਇਆ। ਇਕਹੱਤਰ ਤੋਂ ਬਾਅਦ ਬਲੈਕ ਆਊਟ ਦਾ ਟਾਈਮ ਇਹ ਪਹਿਲਾ ਆਇਆ ਔਰ ਇਸ ਸਮੇਂ ਤੇ ਲੋਕਾਂ ਨੇ ਬਹੁਤ ਸ਼ਾਮ ਤੋਂ ਤਿੰਨ ਤਿੰਨ ਵਜੇ ਤੱਕ ਪਬਲਿਕ ਦਾ ਪੂਰਾ ਸਹਿਯੋਗ ਰਿਹਾ, ਖਾਸ ਤੌਰ ਤੇ ਯੂਥ ਦਾ ਪੂਰਾ ਸਹਿਯੋਗ ਰਿਹਾ। ਮੈਂ ਦੋ ਹਜ਼ਾਰ ਦਸ ਤੋਂ ਜ਼ਿੰਮੇਵਾਰ ਹੈਗਾ ਸਿਵਲ ਡਿਫੈਂਸ ਦਾ। ਮੈਨੂੰ ਕੱਲ੍ਹ ਤੋਂ ਹੀ ਮੇਰੇ ਕੋਲ ਯੰਗ ਲੋਕ ਜਿਹੜੇ ਹੈਗੇ ਉਹ ਆ ਰਹੇ ਆ ਕਿ ਸਾਨੂੰ ਮੈਂਬਰਸ਼ਿਪ ਸਿਵਲ ਡਿਫੈਂਸ। ਜਿਸ ਤਰ੍ਹਾਂ ਤੁਹਾਨੂੰ ਐਸਡੀਐਮ ਸਾਹਿਬ ਨੇ ਵੀ ਦੱਸਿਆ ਕਿ ਅੱਜ ਮੈਡਮ ਜੀ, ਕੋਈ ਵੀ ਸਿਵਲ ਡਿਫੈਂਸ ਦਾ ਜਿਹੜੇ ਜਿਹਦੀ ਉਮਰ ਸਤਾਰਾਂ ਸਾਲ ਤੋਂ ਉੱਪਰ ਹੈ, ਉਹ ਕੋਈ ਵੀ ਸਿਵਲ ਡਿਫੈਂਸ ਦਾ ਮੈਂਬਰ ਬਣ ਸਕਦਾ।
ਕੋਈ ਵੀ ਆ ਕੇ ਫਾਰਮ ਫਿਲ ਕਰ ਸਕਦਾ ਹੈ ਨਾ ਜੀ?
ਇਹ ਇੱਕ ਐਨਜੀਓ ਨਹੀਂ ਹੈਗੀ, ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਨਹੀਂ ਹੈ।
ਪੁਰੀ ਸਾਹਿਬ, ਅਗਲੀਆਂ ਗੱਲਾਂ ਕਰਨ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਜੋ ਅਹ, ਨੌਜਵਾਨ ਨੇ ਉਹ ਸਿਵਲ ਡਿਫੈਂਸ ਦਾ ਹਿੱਸਾ ਬਣਨਾ ਚਾਹੁੰਦੇ ਨੇ, ਜਿਨ੍ਹਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਹੈ, ਕਿਵੇਂ ਜੁਆਇਨ ਕਰ ਸਕਦੇ ਨੇ? ਇੱਕ ਵਾਰ ਇਹ ਆਸਾਨ ਆਸਾਨੀ ਨਾਲ ਸ਼ਬਦਾਂ 'ਚ ਸਮਝਾ ਦਿਓ,
ਇਹ ਫਾਰਮ ਇੱਕ ਫਾਰਮ ਭਰ ਕੇ ਜੁਆਇਨ ਕਰ ਸਕਦੇ ਨੇ ਜੀ।
ਕਿੱਥੋਂ ਫਾਰਮ ਮਿਲੇਗਾ, ਕਿਵੇਂ ਫਿਲ ਹੋਵੇਗਾ?
ਫਾਰਮ ਮੇਰੇ ਕੋਲ ਮੇਰੇ ਕੋਲੋਂ ਵੀ ਫਾਰਮ ਅਵੇਲੇਬਲ ਹੋ ਜਾਏਗਾ, ਐਸਡੀਐਮ ਸਾਹਿਬ ਦੇ ਆਫਿਸ ਤੋਂ ਵੀ ਫਾਰਮ ਅਵੇਲੇਬਲ ਹੋ ਜਾਏਗਾ। ਤੇ ਉਹਨਾਂ ਨੂੰ ਫਿਰ ਅਸੀਂ ਮੈਂਬਰਸ਼ਿਪ ਮੈਂਬਰ ਬਣਾ ਕੇ ਫਿਰ ਜਿਸ ਵੇਲੇ ਸਾਡਾ ਇੱਕ ਗਰੁੱਪ ਬਣ ਜਾਂਦਾ, ਅਸੀਂ ਮਹਿਕਮਾ ਹੋਮਗਾਰਡ ਦੇ ਥਰੂ ਉਹਨਾਂ ਨੂੰ ਸਿਵਲ ਡਿਫੈਂਸ ਦੀ ਤਿੰਨ ਦਿਨਾਂ ਦੀ ਟ੍ਰੇਨਿੰਗ।
ਤੁਸੀਂ ਆਪਣਾ ਕੰਟੈਕਟ ਨੰਬਰ ਸਾਂਝਾ ਕਰ ਸਕਦੇ ਹੋ ਜੇ ਕਿਸੇ ਨੇ ਜੁਆਇਨ ਕਰਨਾ ਹੋਵੇ ਤਾਂ?
ਹਾਂਜੀ ਹਾਂਜੀ, ਨੌਂ ਨੌਂ ਅੱਠ ਇੱਕ ਚਾਰ ਜ਼ੀਰੋ ਚਾਰ ਅੱਠ ਇੱਕ ਚਾਰ ਅੱਠ।
ਬੋਲ ਦਿਓ
ਮੈਂ ਇੱਥੇ ਪੇਸ਼ੇ ਤੋਂ ਵਕੀਲ ਹਾਂ ਜੀ ਹੁਸ਼ਿਆਰਪੁਰ। ਮੇਰਾ ਲਾਇਰਸ ਚੈਂਬਰ 'ਚ ਮੇਰਾ ਚੈਂਬਰ ਵੀ ਹੈ ਜੀ ਇੱਥੇ, ਤੇ ਮੇਰਾ ਅਸ਼ੋਕ ਨਗਰ ਵਕੀਲਾਂ ਬਾਜ਼ਾਰ 'ਚ ਘਰ ਹੈ। ਮੈਨੂੰ ਮੇਰੇ ਘਰ ਦੇ ਆਫਿਸ
ਜੀ। ਪੁਰੀ ਸਾਹਿਬ, ਹੁਣ ਅੱਜ ਜਿਹੜੀ ਪਹਿਲੀ ਮੌਕ ਡਰਿਲ ਹੋਈ ਹੈ ਸਿਵਲ ਡਿਫੈਂਸ ਦੀ, ਕੀ ਕੀ ਖਾਮੀਆਂ ਨਜ਼ਰ ਆਈਆਂ ਨੇ, ਜੇਕਰ ਆਪਾਂ ਆਲ ਓਵਰ ਗੱਲ ਕਰੀਏ?
ਖਾਮੀਆਂ ਨਜ਼ਰ ਆਈਆਂ ਜੀ। ਇੱਕ ਤਾਂ ਅਸੀਂ ਆਹ ਮਹਿਸੂਸ ਕੀਤਾ ਕਿ ਅੱਜ ਕੱਲ੍ਹ ਜਿਹੜੇ ਟੈਕਨੋਲੋਜੀ ਦੇ ਨਾਲ ਸਕੂਟਰ ਜਿਹੜੇ ਹੈਗੇ ਆ, ਉਹਨਾਂ ਦੀਆਂ ਲਾਈਟਾਂ ਜਿਹੜੀਆਂ ਪਰਮਾਨੈਂਟ ਹੈ, ਬੰਦ ਨਹੀਂ ਹੁੰਦੀਆਂ।
ਨਹੀਂ ਬੰਦ ਹੋ ਬਿਲਕੁਲ, ਹਾਂ ਹਾਂਜੀ ਹਾਂ,
ਇਹਨਾਂ ਦਾ ਅਸੀਂ ਨੈਕਸਟ ਟਾਈਮ ਤੋਂ ਕੋਈ ਹੱਲ ਸੋਚਾਂਗੇ। ਇੱਕ ਜਿਹੜੇ ਕੈਮਰੇ ਹੈਗੇ, ਜਿਸ ਵੇਲੇ ਹਨੇਰਾ ਪੈਂਦਾ ਕੈਮਰੇ ਦੀ ਲਾਈਟ ਆਪਣੇ ਆਪ ਗਲੋ ਕਰ, ਉਹਨਾਂ ਦਾ ਅਸੀਂ ਉਹਨਾਂ ਉਹਨਾਂ ਦੇ ਬਾਰੇ ਸੋਚਾਂਗੇ।
ਆਟੋਮੈਟਿਕ ਔਨ ਔਨ ਹੋ ਜਾਂਦੀ,
ਇਸ ਤੋਂ ਇਲਾਵਾ ਮੈਂ ਇਹ ਮਹਿਸੂਸ ਕਰਦਾ ਕਿ ਲੋਕਾਂ ਨੇ ਆਪਣੇ ਦੁਕਾਨਾਂ ਦੇ ਸਾਈਨ ਬੋਰਡ ਵੀ ਬਾਹਰੋਂ ਬੰਦ ਕੀਤੇ ਨੇ, ਸਾਰਾ ਕੁਝ ਬੰਦ ਕੀਤਾ। ਹੁਣ ਇਸ ਵੇਲੇ ਲਾਈਟ ਆ ਗਈ ਹੈ, ਫਿਰ ਵੀ ਤੁਸੀਂ ਦੇਖੋ ਬਾਜ਼ਾਰ ਦੇ ਵਿੱਚ ਸਾਈਨ ਬੋਰਡ ਬੜੀ ਬੜੇ ਦੁਕਾਨਾਂ ਦੇ ਸਾਈਨ ਬੋਰਡ ਬੰਦ, ਬੜੇ ਦੁਕਾਨਾਂ ਦੇ ਅਵੇਅਰਨੈਸ ਪੂਰੀ ਹੈ ਜੀ ਲੋਕਾਂ ਦੇ ਵਿੱਚ।
ਬੰਦ ਨਹੀਂ, ਬਿਲਕੁਲ ਲੋਕਾਂ ਨੇ ਪੂਰਾ ਸਮਰਥਨ ਕੀਤਾ ਹੈ
ਥੋੜਾ ਜਿਹਾ ਇਹਨੂੰ ਮੋਬਿਲਾਈਜ਼ ਕਰਨ ਦੀ ਜ਼ਰੂਰਤ ਹੈ। ਕੋਸ਼ਿਸ਼ ਕਰਾਂਗੇ ਕਿ ਅਸੀਂ ਹਫਤੇ ਪੰਦਰਾਂ ਦਿਨਾਂ ਬਾਅਦ ਇੱਦਾਂ ਦੀ ਕੋਈ ਐਕਸਰਸਾਈਜ਼ ਐਟਲੀਸਟ ਮਹੀਨੇ 'ਚ ਦੋ ਵਾਰ ਕਰਨਾ ਜ਼ਰੂਰ ਹੈ।
ਜੀ। ਪੁਰੀ ਸਾਹਿਬ, ਇੱਕ ਹੋਰ ਮਹੱਤਵਪੂਰਨ ਕੁਐਸਚਨ ਸਵਾਲ ਹੈ ਕਿ ਆਮ ਲੋਕਾਂ ਦੇ ਵਿੱਚ ਦਹਿਸ਼ਤ ਬਹੁਤ ਹੈ, ਪੈਨਿਕ ਬਹੁਤ ਆ। ਲੋਕਾਂ ਵੱਲੋਂ ਰਾਸ਼ਨ ਦੀ ਸਟੋਰ ਕਰਨ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਅੱਜ ਅਦਾਰਾ HOSHIARPUR NEWS ਤੇ ਜਦੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਨਾਲ ਗੱਲਬਾਤ ਹੁੰਦੀ ਹੈ, ਸਾਡੇ ਵੱਲੋਂ ਰਿਕੁਐਸਟ ਕੀਤੀ ਜਾਂਦੀ ਹੈ ਕਿ ਕਿਸੇ ਆਪਣੇ ਵੱਲੋਂ ਵੀਡੀਓ ਜਾਰੀ ਕਰੋ, ਤਾਂ ਉਹਨਾਂ ਵੱਲੋਂ ਤੁਰੰਤ ਅੱਧੇ ਘੰਟੇ ਦੇ ਵਿੱਚ ਵਿੱਚ ਵੀਡੀਓ ਸਾਡੀ ਜਿਹੜੀ ਬੇਨਤੀ ਕਬੂਲ ਕਰ ਲਈ ਜਾਂਦੀ ਹੈ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅਸੀਂ ਐਸਡੀਐਮ
ਤਰ੍ਹਾਂ ਦੀ ਲੋੜ ਨਹੀਂ ਹੈ।
ਪੈਨਿਕ ਕ੍ਰੀਏਟ ਕਰਨ ਦੀ, ਫੂਡ ਆਈਟਮਸ ਵਾਸਤੇ ਜਾਂ ਕਿਸੇ ਤਰ੍ਹਾਂ ਦੀ ਸਟੋਰੇਜ ਵਾਸਤੇ ਕੋਈ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਮੈਂ ਇੱਕ ਤੁਹਾਨੂੰ ਇਹਦੀ ਛੋਟੀ ਜਿਹੀ ਐਗਜ਼ਾਮਪਲ ਦਿਆਂਗਾ ਕਿ ਕੋਵਿਡ ਹੋਇਆ, ਲਾਕਡਾਊਨ ਹੋਇਆ, ਦੁਕਾਨਾਂ ਬਾਜ਼ਾਰ ਬੰਦ ਹੋ ਗਏ, ਉਸ ਵੇਲੇ ਵੀ ਮੇਰੀ ਆਰਗੇਨਾਈਜੇਸ਼ਨ ਸਿਵਲ ਡਿਫੈਂਸ ਨੇ, ਇੱਕ ਸੌ ਤੀਹ ਵਲੰਟੀਅਰਸ ਨੇ, ਤੁਸੀਂ ਜੇ ਉਸ ਵੇਲੇ ਦੇਖਿਆ ਹੋਵੇ, ਹਰ ਮੁਹੱਲੇ ਦੇ ਵਿੱਚ ਹਰ ਇੱਕ ਜਗ੍ਹਾ ਦੇ ਉੱਤੇ ਸਬਜ਼ੀ, ਹਰ ਇੱਕ ਜਗ੍ਹਾ ਦੇ ਉੱਤੇ ਫਰੂਟ, ਅਸੀਂ ਬੜੀ ਟੈਕਨੀਕ ਦੇ ਨਾਲ ਸਵੇਰੇ ਸਬਜ਼ੀ ਮੰਡੀ ਤੋਂ ਨਿਕਲਦਾ ਸੀ ਬੰਦਾ, ਸਾਡੇ ਕੋਲ ਨੰਬਰ ਹੁੰਦਾ ਸੀ ਉਹਦਾ ਕਿ ਤੂੰ ਕਿੱਥੇ ਜਾ ਕੇ ਸਪਲਾਈ ਕਰਨਾ, ਤੂੰ ਕਿਹੜੇ ਡਿਫੈਂਸ ਦੇ ਘੁੰਮਦੇ ਸੀ। ਕਿਸੇ ਕਿਸਮ ਦੀ ਕੋਈ ਪੈਨਿਕ ਕਰਨ ਦੀ ਜ਼ਰੂਰਤ ਨਹੀਂ। ਇਸ ਤਰ੍ਹਾਂ ਦਾ ਕੋਈ ਮੌਕਾ ਨਹੀਂ ਆਉਣ ਵਾਲਾ ਕਿ ਸਾਨੂੰ ਕੋਈ ਸਟੋਰੇਜ ਕਰਨ ਦੀ ਜ਼ਰੂਰਤ ਪਵੇ। ਐਦਾਂ ਦੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ, ਨਾ ਅਫਵਾਹਾਂ ਫੈਲਾਉਣੀਆਂ ਚਾਹੀਦੀਆਂ। ਹਰ ਤਰ੍ਹਾਂ ਦਾ ਸੋਸ਼ਲ ਮੀਡੀਆ ਦੀ ਐਕਟੀਵਿਟੀ ਬਹੁਤ ਜ਼ਿਆਦਾ ਹੈਗੀ ਹੈ ਜੀ ਸੋਸ਼ਲ ਮੀਡੀਆ ਦੀ। ਇਸ ਵੇਲੇ ਸੋਸ਼ਲ ਮੀਡੀਆ ਦੇ ਨਾਲ ਉੱਤੇ ਥੋੜਾ ਆਪਣੇ ਮਾਈਂਡ ਦੇ ਮੁਤਾਬਕ।
ਅੱਜ ਅੱਜ ਕੁਝ ਕੁ ਲੋਕ ਅਜਿਹੇ ਕੁ ਬੇਸ਼ਰਮ ਹੋ ਚੁੱਕੇ ਨੇ, ਇੱਕ ਅਜਿਹਾ ਸ਼ਰਮਨਾਕ ਕਾਰਾ ਪੁਰੀ ਸਾਹਿਬ ਸਾਹਮਣੇ ਆਇਆ ਕਿ ਲੋਕ ਅੱਜ ਬੰਬ ਚਲਾ ਰਹੇ ਸੀਗੇ ਜੀ। ਜਦੋਂ ਸਾਡੇ ਧਿਆਨ ਦੇ ਵਿੱਚ ਮਾਮਲਾ ਆਇਆ, ਡੀਐਸਪੀ ਸਿਟੀ ਦੇ ਹੱਥ ਧਿਆਨ ਦੇ ਵਿੱਚ ਅਸੀਂ ਇਹ ਮੈਟਰ ਲਿਆਂਦਾ, ਤਾਂ ਉਹਨਾਂ ਨੇ ਵੀ ਅਪੀਲ ਕੀਤੀ ਕਿ ਯਾਰ, ਤੁਸੀਂ ਆਪਣੇ ਚੈਨਲ ਤੇ ਲਾਈਵ ਹੋ ਕੇ ਲੋਕਾਂ ਨੂੰ ਤਿੱਖੇ ਸ਼ਬਦਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਚੇਤਾਵਨੀ ਦੇ ਦਿਓ। ਅਜਿਹੇ ਮੂਰਖਾਂ ਨੂੰ ਕੁਝ ਕਹਿਣਾ ਹੋਵੇ ਤਾਂ ਕੀ ਕਹਿਣਾ ਚਾਹਾਂਗੇ? ਕਿਉਂਕਿ ਜਦੋਂ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ, ਦੇਸ਼ ਤੋਂ ਉੱਪਰ ਕੁਝ ਨਹੀਂ ਹੈ ਜੀ।
ਦੇਖੋ, ਇਹ ਤਾਂ ਇਹ ਇਹ ਤਾਂ ਲੋਕਾਂ ਨੂੰ ਖੁਦ ਸੋਚਣਾ ਚਾਹੀਦਾ ਜੀ, ਅਵੇਅਰ ਹੋਣਾ ਚਾਹੀਦਾ ਇਹਦੇ ਨਾਲ। ਉਹ ਜਿਹੜਾ ਬੰਦਾ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ, ਉਹ ਆਪਣਾ ਇਕੱਲੇ ਵਾਸਤੇ ਨਹੀਂ, ਉਹ ਬੜਾ ਬੜੀ ਹੋਰ ਦੁਨੀਆ ਨੂੰ ਖਰਾਬ ਕਰੇਗਾ, ਆਪਣੇ ਨਾਲ ਦਿਆਂ ਨੂੰ ਖਰਾਬ ਕਰੇਗਾ, ਉਹ ਸਾਰੇ ਸ਼ਹਿਰ ਨੂੰ ਖਰਾਬ ਕਰੇਗਾ, ਆਪਣੇ ਮੁਹੱਲੇ ਨੂੰ, ਆਪਣੇ ਏਰੀਏ ਨੂੰ ਖਰਾਬ ਕਰੇਗਾ ਉਹ ਏਦਾਂ ਦੀ ਹਰਕਤ ਕਰਕੇ।
ਪੂਰੇ ਸਮਾਜ ਲਈ ਇੱਕ ਤੇ ਜਾ ਰਿਹਾ।
ਇਹ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਪੁਰੀ ਸਾਹਿਬ। ਅਹ ਸੋ ਇਹ ਸਨ ਸਿਵਲ ਡਿਫੈਂਸ ਦੇ ਚੀਫ ਵਾਰਡਨ ਅਹ ਪੁਰੀ ਸਾਹਿਬ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ। ਤਾਂ ਹੁਣ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੁਕਾਨਾਂ ਬਾਹਰ ਲੱਗੇ ਸੀਸੀਟੀਵੀ ਕੈਮਰੇ ਵੀ ਜਿਹੜੇ ਉਹ ਚਾਲੂ ਕਰ ਦਿੱਤੇ ਨੇ। ਤਾਂ ਘੰਟਾ ਘਰ ਚੌਂਕ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾ ਰਹੀਆਂ ਨੇ। ਉਸ ਥਾਂ ਤੇ ਸਾਇਰਨ ਹੈ ਜਿਹੜਾ ਉਹ ਫਿੱਟ ਕੀਤਾ ਗਿਆ ਸੀ, ਤਾਂ ਹੁਣ ਵੀ ਉਹਦੀ ਕੋਈ ਮਾੜੀ ਮੋਟੀ ਜੋ ਮੁਰੰਮਤ ਰਹਿ ਰਹੀ ਆ, ਉਹ ਕਰ ਰਹੇ ਨੇ ਸ਼ਾਇਦ ਬਿਜਲੀ ਵਿਭਾਗ ਦੇ ਮੁਲਾਜ਼ਮ ਨੇ। ਤਾਂ ਤਾਂ ਹੁਣ ਜਿਹੜਾ ਇਹ ਜੋ ਵੀ ਮੌਕ ਡਰਿਲ ਸਿਵਲ ਡਿਫੈਂਸ ਵੱਲੋਂ, ਮਾਫੀ ਚਾਹੁੰਦਾ, ਸਿਵਲ ਡਿਫੈਂਸ ਵੱਲੋਂ ਜੋ ਮੌਕ ਡਰਿਲ ਦਾ ਐਲਾਨ ਕੀਤਾ ਗਿਆ ਸੀ, ਤਾਂ ਉਹ ਮੁਕੰਮਲ ਹੋ ਚੁੱਕੀ ਹੈ। ਕਾਫੀ ਜ਼ਿਆਦਾ ਲੋਕਾਂ, ਆਮ ਲੋਕਾਂ ਦਾ ਹੁੰਗਾਰਾ ਵੀ ਮਿਲਿਆ। ਤਾਂ ਐਸਡੀਐਮ ਸਾਹਿਬ ਵੱਲੋਂ ਵੀ ਕਿਹਾ ਗਿਆ ਹੈ ਤੇ ਜਿਹੜੇ ਸਿਵਲ ਡਿਫੈਂਸ ਦੇ ਚੀਫ ਚੀਫ ਵਾਰਡਨ ਨੇ, ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਪੈਨਿਕ ਆ ਜਿਹੜਾ ਉਹ ਕ੍ਰੀਏਟ ਕਰਨ ਦੀ ਜ਼ਰੂਰਤ ਇਹ ਨਹੀਂ ਹੈ ਤੇ ਨਾ ਹੀ ਸਹਿਮ ਦੇ ਵਿੱਚ ਆਉਣ ਦੀ ਕੋਈ ਜ਼ਰੂਰਤ ਹੈ, ਕਿਉਂਕਿ ਸਥਿਤੀ ਹੈ ਜਿਹੜੀ ਹੈ ਪੂਰੀ ਕਾਬੂ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।